ਭਰੇ ਬਾਜ਼ਾਰ ਦੇ ਵਿੱਚ ਦੁਕਾਨ 'ਚ ਧਮਾਕਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਵੱਡਾ ਬਲਾਸਟ ਹੋਇਆ ਹੈ, ਜਿਸ ਤੋਂ ਬਾਅਦ ਸਮਾਨ ਜੋ ਹੈ ਖਿੱਲਰ ਚੁੱਕਿਆ ਹੈ ਸਾਰਾ ਦੁਕਾਨ ਦਾ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾਵਾਂਗੇ, ਲੇਕਿਨ ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਭੀੜ ਭੜੱਕੇ ਵਾਲਾ ਇਲਾਕਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਦਿਨ ਦਿਹਾੜੇ ਵੱਡਾ ਧਮਾਕਾ ਹੁੰਦਾ ਹੈ। ਤਾਂ ਫਿਲਹਾਲ ਹਾਲਾਂਕਿ ਇਹ ਜਾਣਕਾਰੀ ਸਾਹਮਣੇ ਨਹੀਂ ਆ ਪਾਈ ਹੈ ਕਿ ਇਹ ਧਮਾਕਾ ਕਿਵੇਂ ਹੋਇਆ, ਲੇਕਿਨ ਇਸ ਧਮਾਕੇ ਤੋਂ ਬਾਅਦ ਪੂਰਾ ਹੀ ਇਲਾਕਾ ਕੰਬ ਜਾਂਦਾ ਹੈ, ਸਨਸਨੀ ਫੈਲ ਜਾਂਦੀ ਹੈ ਇਲਾਕੇ ਦੇ ਵਿੱਚ। ਤੇ ਇਹ ਤਸਵੀਰਾਂ ਜੋ ਹੈ ਤੁਹਾਨੂੰ ਵਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਧਮਾਕੇ ਤੋਂ ਬਾਅਦ ਤੁਸੀਂ ਵੇਖੋ ਕਿ ਪੂਰਾ ਇਲਾਕਾ ਜੋ ਹੈ ਤਹਿਸ ਨਹਿਸ ਹੋ ਚੁੱਕਾ ਹੈ। ਜਿੱਥੇ ਧਮਾਕਾ ਹੋਇਆ, ਉਸ ਦੇ ਆਸ-ਪਾਸ ਦੀਵਾਰਾਂ ਜੋ ਹੈ ਉਹ ਵੀ ਨੁਕਸਾਨੀਆਂ ਜਾਂਦੀਆਂ ਨੇ, ਜਿਹੜੇ ਵਾਹਨ ਆਸ-ਪਾਸ ਖੜੇ ਸੀ ਉਹ ਵੀ ਜੋ ਹੈ ਡਿੱਗ ਜਾਂਦੇ ਨੇ। ਤਾਂ ਵੱਡਾ ਧਮਾਕਾ ਹੋਣ ਦੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿ ਇਹ ਫਾਸਟ ਫੂਡ ਦੀ ਦੁਕਾਨ ਸੀ ਜਿੱਥੇ ਕਿ ਧਮਾਕਾ ਹੋਇਆ ਹੈ। ਫਿਲਹਾਲ ਕਾਰਨ ਜਿਹੜੇ ਨੇ ਉਹ ਸਾਹਮਣੇ ਨਹੀਂ ਆਏ ਕਿ ਧਮਾਕਾ ਕਿਵੇਂ ਹੋਇਆ, ਕਿ ਇੱਥੇ ਕੋਈ ਗੈਸ ਕਰਕੇ ਧਮਾਕਾ ਹੋਇਆ ਜਾਂ ਫਿਰ ਕਿਸੇ ਹੋਰ ਚੀਜ਼ ਦੇ ਨਾਲ ਇਹ ਧਮਾਕਾ ਹੋਇਆ। ਤਾਂ ਫਿਲਹਾਲ ਪੁਲਿਸ ਜੋ ਹੈ ਮੌਕੇ ਤੇ ਪੁੱਜੀ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਹ ਫਾਸਟ ਫੂਡ ਦੀ ਦੁਕਾਨ ਦੱਸੀ ਜਾ ਰਹੀ ਹੈ ਜਿੱਥੇ ਕਿ ਅਚਾਨਕ ਹੀ ਦਿਨ ਦਿਹਾੜੇ ਧਮਾਕਾ ਹੋ ਗਿਆ, ਬਲਾਸਟ ਹੋ ਗਿਆ ਤੇ ਆਲੇ ਦੁਆਲੇ ਦੇ ਲੋਕ ਜੋ ਹੈ ਇੱਕਦਮ ਘਬਰਾ ਜਾਂਦੇ ਨੇ। ਇੰਨੀ ਤੇਜ਼ ਆਵਾਜ਼ ਉੱਥੇ ਜਿਹੜਾ ਹੈ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਤੁਰੰਤ ਹੀ ਇੱਥੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਵੀ ਸੱਦਿਆ ਜਾਂਦਾ ਹੈ, ਕਿਉਂਕਿ ਦੱਸ ਦਈਏ ਕਿ ਧਮਾਕੇ ਤੋਂ ਬਾਅਦ ਇੱਥੇ ਅੱਗ ਲੱਗ ਜਾਂਦੀ ਹੈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਪਹੁੰਚ ਕੇ ਜੋ ਹੈ ਇੱਥੇ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਤਾਂ ਫਿਲਹਾਲ ਗਨੀਮਤ ਰਹੀ ਹੈ ਕਿ ਉਹ ਇਸ ਘਟਨਾ ਦੇ ਵਿੱਚ, ਇਸ ਬੰਬ ਧਮਾਕੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਕਿਸੇ ਤਰੀਕੇ ਦੇ ਨਾਲ ਜ਼ਖਮੀ ਨਹੀਂ ਹੋਇਆ, ਲੇਕਿਨ ਇੱਥੇ ਨੁਕਸਾਨ ਜੋ ਹੈ ਉਹ ਕਾਫੀ ਜ਼ਿਆਦਾ ਹੋ ਗਿਆ। ਤਾਂ ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਉਹ ਮੰਜ਼ਰ ਰਿਹਾ ਹੋਵੇਗਾ, ਕਿਉਂਕਿ ਸਮਾਨ ਜੋ ਹੈ ਸਾਰਾ ਖਿੱਲਰ ਚੁੱਕਾ ਹੈ, ਦੁਕਾਨ ਤਹਿਸ ਨਹਿਸ ਹੋ ਚੁੱਕੀ ਹੈ। ਦੁਕਾਨ ਦੇ ਆਲੇ ਦੁਆਲੇ ਜੋ ਦੀਵਾਰਾਂ ਸੀਗੀਆਂ ਉਹ ਵੀ ਜੋ ਹੈ ਡਿੱਗ ਜਾਂਦੀਆਂ ਨੇ, ਢਹਿ ਜਾਂਦੀਆਂ ਨੇ। ਤਾਂ ਉਹ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਪੂਰੀ ਦੀ ਪੂਰੀ ਦੁਕਾਨ ਜੋ ਹੈ ਉਹ ਤਹਿਸ ਨਹਿਸ ਹੋ ਗਈ ਹੈ। ਸਮਾਨ ਵੀ ਜੋ ਹੈ ਦੁਕਾਨ ਤੋਂ ਬਾਹਰ ਖਿੱਲਰ ਜਾਂਦਾ ਹੈ ਤੇ ਸੜਕ ਤੇ ਜੋ ਹੈ ਪੂਰਾ ਸਮਾਨ ਦਾ ਮਲਬਾ ਜੋ ਹੈ ਉਹ ਨਜ਼ਰ ਆ ਰਿਹਾ ਹੈ। ਤਾਂ ਇਹ ਪੂਰੀ ਵੀਡੀਓ ਦੱਸ ਦਈਏ ਕਿ ਪੰਚਕੂਲਾ ਤੋਂ ਸਾਹਮਣੇ ਆਈ ਹੈ। ਪੰਚਕੂਲਾ ਦੇ ਕਾਲਕਾ ਏਰੀਆ ਦੇ ਵਿੱਚ ਜੋ ਹੈ ਇਹ ਪੂਰੀ ਘਟਨਾ ਵਾਪਰਦੀ ਹੈ। ਇਸ ਮਗਰੋਂ ਹੁਣ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਇਹ ਧਮਾਕਾ ਕਿਵੇਂ ਹੋਇਆ ਹੈ, ਕੀ ਕਾਰਨ ਸੀ ਇਸ ਦੇ ਪਿੱਛੇ, ਉਹ ਜੋ ਹੈ ਹੁਣ ਪਤਾ ਲਗਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਫਿਲਹਾਲ ਦੱਸ ਦਈਏ ਕਿ ਕਾਲਕਾ ਇਲਾਕੇ ਦੇ ਵਿੱਚ ਜੋ ਹੈ ਹਾਊਸਿੰਗ ਬੋਰਡ ਬੱਸ ਸਟੈਂਡ ਦੇ ਸਾਹਮਣੇ ਇਹ ਪੂਰੀ ਘਟਨਾ ਵਾਪਰੀ ਹੈ। ਇੱਥੇ ਫਾਸਟ ਫੂਡ ਦੀ ਦੁਕਾਨ ਸੀ, ਇਸੇ ਫਾਸਟ ਫੂਡ ਦੀ ਦੁਕਾਨ ਦੇ ਵਿੱਚ ਅਚਾਨਕ ਧਮਾਕਾ ਹੁੰਦਾ ਹੈ। ਤਾਂ ਹੁਣ ਧਮਾਕੇ ਤੋਂ ਬਾਅਦ ਇੱਥੇ ਅੱਗ ਵੀ ਲੱਗ ਜਾਂਦੀ ਹੈ। ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਸੱਦਿਆ ਜਾਂਦਾ, ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਤੇ ਹੁਣ ਫੋਰੈਂਸਿਕ ਦੀਆਂ ਟੀਮਾਂ ਵੀ ਕਿਹਾ ਜਾ ਰਿਹਾ ਮੌਕੇ ਤੇ ਪੁੱਜਦੀਆਂ ਨੇ, ਉਹਨਾਂ ਦੇ ਵੱਲੋਂ ਵੀ ਜੋ ਹੈ ਇੱਥੇ ਜਿਹੜੇ ਨਮੂਨੇ ਸੀਗੇ ਉਹਨਾਂ ਨੂੰ ਇਕੱਠਾ ਕੀਤਾ ਗਿਆ ਤੇ ਹੁਣ ਪਤਾ ਲਗਾਇਆ ਜਾਏਗਾ ਕਿ ਇਹ ਧਮਾਕਾ ਕਿਵੇਂ ਹੋਇਆ, ਕਿ ਕੋਈ ਬੰਬ ਸਮੱਗਰੀ ਇੱਥੇ ਰੱਖੀ ਗਈ ਸੀ ਉਸ ਕਾਰਨ ਧਮਾਕਾ ਹੋਇਆ ਜਾਂ ਫਿਰ ਕੋਈ ਗੈਸ ਲੀਕ ਹੋਣ ਦੇ ਕਾਰਨ ਧਮਾਕਾ ਹੋਇਆ, ਕਿਉਂਕਿ ਫਾਸਟ ਫੂਡ ਦੀ ਦੁਕਾਨ ਹੈ, ਖਾਣ ਪੀਣ ਦਾ ਸਮਾਨ ਬਣਦਾ ਹੈ, ਤਾਂ ਇੱਥੇ ਹੋ ਸਕਦਾ ਹੈ ਕਿ ਗੈਸ ਲੀਕ ਹੋਣ ਦੇ ਕਾਰਨ ਕੋਈ ਧਮਾਕਾ ਹੋਇਆ ਹੋਵੇ। ਫਿਲਹਾਲ ਇਹ ਜਾਂਚ ਪੜਤਾਲ ਦਾ ਵਿਸ਼ਾ ਹੈ, ਇਸ ਨੂੰ ਲੈ ਕੇ ਕੋਈ ਵੀ ਸਪਸ਼ਟ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਸੋ ਦੱਸੇ ਕਿ ਇਹ ਗਨੀਮਤ ਰਹੀ ਹੈ ਕਿ ਇਸ ਧਮਾਕੇ ਦੇ ਵਿੱਚ ਜੋ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾ ਹੀ ਕੋਈ ਜ਼ਖਮੀ ਹੋਇਆ, ਲੇਕਿਨ ਨੁਕਸਾਨ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਵਾਹਨ ਨੁਕਸਾਨੇ ਗਏ ਨੇ, ਜੋ ਗੱਡੀਆਂ ਖੜੀਆਂ ਸੀ ਆਸ-ਪਾਸ ਉਹ ਵੀ ਨੁਕਸਾਨੀਆਂ ਗਈਆਂ ਤੇ ਜੋ ਦੁਕਾਨ ਹੈ ਉਸ ਦੀ ਵੀ ਤਸਵੀਰ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਹੀ ਦੁਕਾਨ ਜੋ ਹੈ ਉਹ ਤਹਿਸ ਨਹਿਸ ਹੋ ਚੁੱਕੀ ਹੈ ਤੇ ਲੋਕ ਜੋ ਹੈ ਉਹ ਡਰ ਸਹਿਮ ਜਾਂਦੇ ਨੇ, ਕਿਉਂਕਿ ਇੱਕੋ ਦਮ ਜੋ ਹੈ ਭਰੇ ਬਾਜ਼ਾਰ ਦੇ ਵਿੱਚ ਜਦੋਂ ਇਹ ਧਮਾਕਾ ਹੁੰਦਾ ਹੈ ਤਾਂ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਜੋ ਹੈ ਪੈਦਾ ਹੋ ਜਾਂਦਾ ਹੈ ਕਿ ਇਹ ਧਮਾਕਾ ਆਖਿਰਕਾਰ ਹੋ ਕਿਵੇਂ ਗਿਆ। ਸੋ ਪੁਲਿਸ ਜੋ ਹੈ ਹੁਣ ਜਾਂਚ ਪੜਤਾਲ ਕਰ ਰਹੀ ਹੈ। ਸੋ ਜਲਦ ਹੀ ਪੂਰੀ ਖਬਰ ਤੇ ਜਿਹੜਾ ਅਪਡੇਟ ਵੀ ਸਾਹਮਣੇ ਆਏਗੀ।